ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ 5 ਮਨਰੇ पोम ताई पर राम भॻत तरीनी मन रे कौन पाइणी ਜਾਤਿ ਹੋ ਰਾਮ ਭਗਤ ਨਹਿਨੀ ਰਾਮ ਮੁਫਤ ਬੰਧ ਜਾਣੋ ਤੈ ਨਾ ਹਨ ਧਨ ਜੋ ਰਨ ਕੋਪਾ ਸੰਗ ਪਾਉ ਨਹੀਂ ਲਿਨਾ ਬੇਰਥਾ ਆਪ ਬੰਬਾਇਆ ਨਾ ਹਰ ਤਜਿਓ ਨਾ ਮੋਰ ਤਨ ਸਿਰੋ ਨਹਿ ਉਹ ਦਿਓ ਪਛ ਜਨਾ ਕਦ ਹੀ ਮਾਹੇ ਮਰੰਗਨ ਤੇਰਾ आस धर्म मत नहीं पाई मानहु दे पाए पद वर पद मानक बात बताई बहुत दम परम तत्व हारो आसर मत नहीं पाई मानस दे पाए पद हर भजन नानक बात बताई वारि गुरु जी का खालसा वारि गुरु जी की ਪਤੀ ਸੋਰਠ ਮਹਲਾ ਨਵਾ ਮਨ ਰੇ ਕੌਣ ਕੋ ਮਤ ਤੈ ਲੀਨੀ ਪਰ ਤਾਰਾ ਉਲਿੰਦਿਆ ਰਸ ਰਚਿਓ ਰਾਮ ਭਗਤ ਨਹਿ ਕੀਨੀ ਰਹਾ ਗੁਰੂ ਰੂਪ ਗੁਰੂ ਪਿਆਰੀ ਸਾ ਸੰਗਤ ਜੀਓ ਅਜਦਾ ਇਹ ਪਾਵਨ ਮੁਖਵਾਕ ਨਵੇਂ ਪਾਤਸ਼ਾਹ ਤਨ ਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਿਤਾ ਜੀ ਮਹਾਰਾਜ ਦੇ ਪਾਵਨ ਮੁਖਾਰਬ ਤੋਂ ਉਚਾਰਣ ਹੋਇਆ ਸੋਰਠ ਰਾਗ ਦੇ ਅੰਦਰ ਹੈ ਜੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 631 ਦੇ ਉੱਤੇ ਸੁਭਾਈ ਮਾਨ ਹੈ ਸਤ ਗੁਰੂ ਕਿਰਪਾ ਕਰਨ ਸਤ ਗੁਰਾਂ ਦਾ ਸ਼ਬਦ ਸਾਡੇ ਹਿਰਦਿਆਂ ਅੰਦਰ ਵਸੇ ਆਵੇ ਆ ਗਾਵੇ ਆ सतगुरु सच्चे पासा जी दे दरते प्रवान होवे साथ संगत जी आज तीजे पासा तन्न तन साहिब श्री गुरु अमरदास जी महाराज दा पावन प्रकाश गुरु प्रभु है तन्न गुरु अमरदास जी महाराज सन 1480 दे विच महाराज दा प्रकाश होया शांति अते सेवा दे कुंज तन्न गुरु अमरदास जी महाराज ਜਿਨਾਂ ਨੇ ਲੰਮਾ ਸਮਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਹੁਕਮ ਵਿੱਚ ਰਹਿ ਕੇ ਆਗਿਆ ਵਿੱਚ ਰਹਿ ਕੇ ਸਤ ਗੁਰਾਂ ਦੀ ਇਹੋ ਜੀ ਸੇਵਾ ਕੀਤੀ ਭਾਵੇਂ ਦੁਨੀਆਂ ਦੇ ਲੋਕਾਂ ਨੇ ਦੁਨਿਆਵੀ ਰਿਸ਼ਤਿਆਂ ਨੂੰ ਵੇਖਦਿਆਂ ਹੋਇਆ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਨਿੰਦਿਆ ਥਾ-ਥਾ ਤੇ ਉਹਨਾਂ ਨੂੰ ਗੱਲਾਂ ਕਈਆਂ ਲੇਕਿਨ ਗੁਰੂ ਅਤੇ ਸਿੱਖ ਦੇ ਵਿਚਾਰ ਦਾ ਜੋ ਪਿਆਰ ਹੈ ਸਰਦਾ ਹੈ जो आपसे रिश्ता है उस गुरु, जा गुरु का सिख ही जान सकता है। तन गुरु अमरदास रिश्ता की परवाह न करद भी महाराज ने इस जीवन सफल करने गुरु अंगद देव जी महाराज दे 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 के चरणा रह के एवा की एक समा आया ਗੁਰੂ ਅੰਗਦ ਦੇਵ ਜੀ ਮਹਾਰਾਜ ਤੋਂ ਵੱਡੀਆਂ ਵਡਿਆਈਆਂ ਲੈ ਕੇ ਗੁਰੂ ਅਮਰਦਾਸ ਜੀ ਮਹਾਰਾਜ ਗੁਰਗੱਦੀ ਤੇ ਬਿਰਾਜਮਾਨ ਹੋਏ ਔਰ ਲੋਕਾਈ ਦੀ ਸੇਵਾ ਦੇ ਲਈ ਗੁਰੂ ਅਮਰਦਾਸ ਜੀ ਮਹਾਰਾਜ ਨੇ ਅਨੇਕਾਂ ਹੀ ਕੰਮ ਕੀਤੇ ਗੁਰੂ ਕੀ ਬਾਣੀ ਉਚਾਰਨ ਕੀਤੀ ਜੋ ਸਦੀਵੀ ਕਾਲ ਦੇ ਲਈ ਸਾਰੇ ਜਗਤ ਨੂੰ ਮਾਰਗਦਰਸ਼ਨ ਕਰਾਉਂਦੀ ਹੈ ਪ੍ਰਭੂ ਪਰਮਾਤਮਾ ਦੇ ਨਾਲ ਮਿਲਣ ਦੀ ਪ੍ਰੇਰਣਾ ਦਿੰਦੀ ਹੈ

ਬਖਸ਼ ਸਾਤੇ ਰਹਿਤਾ ਤੇ ਪੱਤਰ ਬਣੋ ਜੀ ਹੋਈਆਂ ਬੇਅੰਤ ਭੁਲਾ ਦੀ ਖਿਮਾ ਗਜ ਵੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ